ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸਵੇਰ ਦੇ 6 ਵੱਜ ਚੁੱਕੇ ਆ ਤੇ ਸਵੇਰੇ ਸਵੇਰੇ ਹੀ ਦੇਖੋ ਬਾਰਿਸ਼ ਕਿੰਨੀ ਆਉਣ ਲੱਗ ਗਈ ਆ। ਬਹੁਤ ਜ਼ਿਆਦਾ ਬਾਰਿਸ਼ ਆਉਣ ਲੱਗ ਗਈ ਹੈ। ਤੇ ਸੁਬਾਹ ਉੱਠਿਆ ਸੀ ਘੱਟੋ ਘੱਟ 4:30 ਵਜੇ, 4:30 ਵਜੇ ਉੱਠ ਕੇ ਸੁਬਾਹ ਪਹਿਲਾਂ ਠੀਕ ਸੀ, ਫਿਰ 5:30 ਵਜੇ ਤੱਕ ਹੁਣ ਮੀਂਹ ਪੈਣ ਲੱਗਾ ਤੇ 6 ਵੱਜ ਗਏ, ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਕਾਫੀ ਤੇਜ਼ ਬਾਰਿਸ਼ ਪੈ ਰਹੀ ਹੈ ਤੇ ਅੱਜ ਆਪਣੇ ਕੰਮਾਂ ਕਾਰਾਂ 'ਤੇ ਜਾਣ ਦਾ ਵੀ ਸ਼ਾਇਦ ਛੁੱਟੀ ਹੋਊਗੀ, ਜਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ ਤੇ ਵਿੱਚੋਂ ਪੈਂਦਾ ਵੀ ਰਹੂਗਾ ਸ਼ਾਇਦ ਸਾਰੀ ਦਿਹਾੜੀ। ਕੱਲ੍ਹ ਬੱਦਲ ਬਹੁਤ ਜ਼ਿਆਦਾ ਹੋ ਗਏ ਸੀ। ਤੇ ਆਹ ਦੇਖ ਲਓ, ਉਹ ਚੱਲਦਾ ਪਰਨਾਲਾ ਤੇ ਕੂਲਰ ਛੱਡਿਆ, ਜੇ ਬੰਦ ਕਰਦੇ ਫਿਰ ਮੱਛਰ ਬੜਾ, ਮੱਛਰ ਬਹੁਤ ਜ਼ਿਆਦਾ ਵਧਿਆ ਹੋਇਆ, ਬਹੁਤ ਜ਼ਿਆਦਾ, ਟਿਕਣ ਨਹੀਂ ਦਿੰਦਾ ਕਿਤੇ। ਕੱਲ੍ਹ ਤਾਂ ਦਿਨੇ ਵੀ ਨਹੀਂ ਟਿਕਣ ਦਿੱਤਾ ਉਹਨੇ, ਬਾਹਲਾ ਹੀ ਜ਼ਿਆਦਾ ਸੀ। ਆਹ ਮੰਜੇ ਇੱਧਰ ਨੂੰ ਖੜ੍ਹੇ ਕਰਤੇ ਆ। ਇੱਥੇ ਮੀਂਹ ਪੈਂਦਾ, ਇੱਥੇ ਤੱਕ ਆਉਂਦੀ ਵਾਛੜ ਇਹਦੀ। ਚੰਗਾ ਵੀ 8 ਵੱਜਣ 'ਚ 20 ਮਿੰਟ ਰਹਿ ਗਏ ਆ ਤੇ ਬਾਰਿਸ਼ ਉਵੇਂ ਹੀ ਚੱਲੀ ਜਾਂਦੀ, ਜਿਵੇਂ ਸ਼ੁਰੂ ਹੋਇਆ ਸੀ ਉਦੋਂ ਵਧਿਆ ਹੀ ਆ, ਘਟਿਆ ਨਹੀਂ। 6 ਵਜੇ ਦਾ ਸ਼ੁਰੂ ਹੋਇਆ ਤੇ 8 ਵੱਜਣ 'ਚ 20 ਮਿੰਟ ਰਹਿ ਗਏ। 2 ਘੰਟਿਆਂ 'ਚ ਸਿਰਫ 20 ਮਿੰਟ ਰਹਿ ਗਏ, ਇੰਨੇ ਟਾਈਮ ਦਾ ਲੱਗਾ। ਖੇਤਾਂ 'ਚ ਪਾਣੀ ਬਹੁਤ ਜ਼ਿਆਦਾ ਕਰ ਦੇਣਾ। ਇਹ ਉਹ ਹਾਲ ਨਾ ਕਰੇ ਜਦੋਂ ਗੋਡਿਆਂ ਗੋਡਿਆਂ ਤੇ ਪਾਣੀ ਆ ਜਾਂਦਾ। ਦੇਖੋ ਕਿੰਨਾ ਚੱਲੀ ਜਾਂਦਾ, ਕਿੰਨਾ ਜ਼ਿਆਦਾ। ਲੈ ਵੀ ਮਿੱਤਰੋ, ਵੇਖੋ ਹੁਣ ਪਾਣੀ ਓ ਪਾਣੀ ਹੋ ਗਿਆ। ਇੱਥੇ ਜਮਾਂ ਵੀ ਪਾਣੀ ਹੈ ਨਹੀਂ ਸੀ, ਕਿੰਨਾ ਖੜ੍ਹ ਗਿਆ ਝੋਨੇ ਵਿੱਚ ਵੀ ਅੱਧਾ ਅੱਧਾ ਹੋ ਗਿਆ, ਆਹ ਵੇਖ ਭਰ ਗਿਆ ਝੋਨਾ। ਤਾਂ ਗਡੋਏ ਵੇਂਹਦੀਆਂ ਇੱਧਰ ਅਸੀਂ ਕਾਕੂ ਨੂੰ ਨਾਲ ਲੈ ਕੇ ਆਵੇ। ਆਹ ਵੇਖੋ ਬੱਦਲ ਹੀ ਬੱਦਲ ਆ ਹੁਣ ਫੇਰ। ਉਹ ਟਰੈਕਟਰ ਆ ਗਿਆ ਕੱਦ ਕਰਨ ਵਾਸਤੇ। ਇਹ ਗਡੋਏ ਵੇਂਹਦੀਆਂ ਪਈਆਂ।
ਪਾਪਾ, ਤੂੰ ਗਡੋਇਆਂ ਚੁੱਕੇਂਗਾ?
ਕਾਹਤੋਂ ਚੱਕਣਾ ਹੈ?
ਚੁੱਕ ਤਾਂ ਸਹੀ।
ਨਾ, ਚੱਲ ਆ ਜਾਓ, ਆ ਜਾਓ, ਮੀਂਹ ਪਈ ਜਾਂਦਾ ਫਿਰ ਥੋੜ੍ਹਾ ਥੋੜ੍ਹਾ। ਆ ਜਾਓ, ਆ ਜਾਓ। ਮੀਂਹ ਨੇ ਤਾਂ ਵੱਟ ਕੱਢ ਦਿੱਤੇ ਅੱਜ ਤਾਂ। ਵੇਖੋ ਕਿੰਨਾ ਮੀਂਹ। 3 ਘੰਟੇ ਪਿਆ ਪੂਰਾ। ਆ ਜਾ, ਆ ਜਾ, ਕੁਝ ਨਹੀਂ ਕਹਿੰਦੇ, ਛੇਤੀ ਆ ਜਾ। ਮੀਂਹ ਪੈਣ ਲੱਗ ਗਿਆ ਫਿਰ, ਪੈਣ ਜ਼ਿਆਦਾ ਤੇਜ਼ ਆ ਜਾਣਾ ਮੀਂਹ। ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਨਹੀਂ ਲੱਗਤੋ।